ਕਿਸ ਤਰ੍ਹਾਂ ਦੇਖਦੇ ਹੋ, ਕੱਲ੍ਹ ਐਡਾ ਵੱਡਾ ਹਾਦਸਾ ਹੋਇਆ, ਇੱਕ ਪਿੰਡ ਦੇ ਵਿੱਚੋਂ ਮੌਤਾਂ ਦਾ ਸਿਲਸਿਲਾ ਜਿਹੜਾ ਵੱਧਦਾ ਜਾ ਰਿਹਾ। ਕੱਲ੍ਹ ਸਵੇਰੇ 4 ਸੀ, ਫਿਰ 5, ਅੱਜ 7 ਹੋ ਚੁੱਕਿਆ ਹੈਗਾ। ਇਹ ਨਜਾਇਜ਼ ਦਾਰੂ ਦਾ ਕੀ ਸਿਸਟਮ ਹੈ? ਪਹਿਲੇ ਵੀ ਸਰਕਾਰਾਂ ਦੇ ਵਿੱਚ ਵਿਕਦੀ ਰਹੀ ਹੈ ਨਜਾਇਜ਼ ਤੇ ਹੁਣ ਵੀ ਕੁਝ ਸਾਹਮਣੇ ਨਹੀਂ ਆ ਰਿਹਾ।
ਗੱਲ ਇਹ ਹੈ ਕਿ ਬੜਾ ਦੁੱਖ ਤੇ ਸ਼ਰਮ ਆਉਂਦੀ ਹੈ ਇਹ ਸੋਚ ਕੇ ਵੀ ਆਮ ਆਦਮੀ ਪਾਰਟੀ, ਜਿਹੜੀ ਆਪਦੇ ਆਪ ਨੂੰ ਕੱਟੜ ਇਮਾਨਦਾਰ ਪਾਰਟੀ ਕਹਿੰਦੀ ਹੈ, ਕੱਟੜ ਇਮਾਨਦਾਰ ਸਰਕਾਰ ਕਹਿੰਦੀ ਹੈ, ਉਹਨਾਂ ਦੀ ਆਪਦੀ ਅਖੌਤੀ ਰਾਜਧਾਨੀ ਵਿੱਚ, ਮੁੱਖ ਮੰਤਰੀ ਦੇ ਆਪਦੇ ਜ਼ਿਲ੍ਹੇ 'ਚ ਤੇ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਦੇ ਆਪਦੇ ਹਲਕੇ ਦੇ ਵਿੱਚ ਹਰਿਆਣੇ ਦੀ ਦਾਰੂ ਵਿਕ ਰਹੀ ਹੈ, ਸ਼ਰੇਆਮ ਵਿਕ ਰਹੀ ਹੈ। ਤੇ ਹੁਣੀ ਮੈਂ ਉਹਨਾਂ ਨੂੰ ਮਿਲਿਆ, ਪਰਿਵਾਰਾਂ ਨੂੰ, ਉਹਨੂੰ ਪੁੱਛਿਆ, ਉਹ ਕਹਿੰਦੇ ਜੀ ਇੱਕ ਸਾਲ ਤੋਂ ਇਹ ਵਿਕ ਰਹੀ ਹੈ ਤੇ ਸਾਨੂੰ ਘਰੇ ਦੇ ਕੇ ਜਾਂਦੇ ਨੇ ਉਹ, ਕਿਉਂਕਿ ਸਸਤੀ ਮਿਲਦੀ ਹੈ। ਤੇ ਤੁਸੀਂ ਹੈਰਾਨ ਹੈ ਤੁਸੀਂ ਇਹਨਾਂ ਨੂੰ, ਕੀ ਸਰਕਾਰ ਨੂੰ ਪਤਾ ਨਹੀਂ ਹੈ? ਸਰਕਾਰ ਨੂੰ ਸਭ ਕੁਝ ਪਤਾ ਹੈ। ਸਰਕਾਰ ਦੀ ਮਿਲੀ ਭੁਗਤ ਦੇ ਨਾਲ, ਸਰਕਾਰ ਦੀ ਸ਼ਹਿ ਦੇ ਉੱਤੇ ਸਾਰਾ ਕੁਝ ਹੋ ਰਿਹਾ ਹੈ। ਮੈਂ ਤਾਂ ਕਹਿਣਾ ਅਖਲਾਕੀ ਤੌਰ ਤੇ ਸਰਕਾਰ ਨੂੰ ਅਸਤੀਫਾ ਦੇਣਾ ਬਣਦਾ ਹੈ। ਤੇ ਸਰਕਾਰ ਜਿਹੜੀ ਹੈ ਬੇਸ਼ਰਮ ਹੋ ਕੇ ਜਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ, ਉਹਨਾਂ ਦੇ ਨਾਲ ਮੈਨੂੰ ਲੱਗਦਾ ਸਾਰਾ ਉਹ ਆਪਦਾ ਇੱਕ ਜਿਹੜਾ ਅਖਲਾਕ ਸੀ ਉਹ ਖਤਮ ਹੋ ਚੁੱਕਿਆ ਇਹਨਾਂ ਦਾ ਤੇ ਟੋਟਲ ਕਰਪਸ਼ਨ ਦੇ ਵਿੱਚ ਲਿਪਤ ਹੋ ਚੁੱਕੇ ਨੇ ਇਹ। ਤੇ ਅੱਜ ਜਿਸ ਤਰ੍ਹਾਂ ਦਾ ਤੁਸੀਂ ਗਰੀਬ ਪਰਿਵਾਰਾਂ ਦਾ ਹਾਲ ਦੇਖ ਰਹੇ ਹੋ, ਤਕਰੀਬਨ 15-20 ਬਹੁਤ ਹੀ ਅਤੀ ਗਰੀਬ ਦਲਿਤ ਪਰਿਵਾਰ ਜਿਹੜੇ ਅੱਜ ਉਹ ਇਹ ਜਿਹੜੇ ਨੇ ਬਿਨਾਂ ਆਸਰੇ ਤੋਂ ਬੇਆਸਰੇ ਹੋ ਗਏ, ਉਹਨਾਂ ਦੇ ਕਮਾਉਣ ਵਾਲੇ ਜੀ ਚਲੇ ਗਏ, ਉਹਨਾਂ ਦੀ ਭਰਪਾਈ ਕੌਣ ਕਰੂਗਾ? ਇਹ ਸਰਕਾਰ ਦੀ ਨਲਾਇਕੀ ਕਰਕੇ ਹੋਇਆ। ਇੱਕ ਤਾਂ ਮੈਂ ਮੰਗ ਕਰਦਾ ਵੀ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਜਿਹੜੇ ਸ਼ਰਾਬ ਵੇਚਣ ਵਾਲੇ ਨੇ, ਚਾਹੇ ਜਿਹੜੇ ਅਫਸਰ ਨੇ ਜਿਨ੍ਹਾਂ ਦੀ ਅਣਗਹਿਲੀ ਕਰਕੇ ਸਾਰਾ ਕੁਝ ਹੋਇਆ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੂਜੀ ਗੱਲ, ਪਰਿਵਾਰਾਂ ਨੂੰ ਘੱਟੋ ਘੱਟ 1-1 ਕਰੋੜ ਰੁਪਏ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ, ਕਿਉਂਕਿ ਇਹ ਲੋਕ ਕੋਈ ਜਾਇਦਾਦ ਵਾਲੇ ਨਹੀਂ, ਸਾਰੇ ਗਰੀਬ ਪਰਿਵਾਰ ਨੇ, ਦਲਿਤ ਪਰਿਵਾਰ ਨੇ, ਉਹਨਾਂ ਦੇ ਇੱਕ ਇੱਕ ਜੀ ਸੀ ਕਮਾਉਣ ਵਾਲੇ ਸਾਰੇ ਚਲੇ ਗਏ, ਉਹਨਾਂ ਦੇ ਪਰਿਵਾਰਾਂ ਕੋਲ ਕੋਈ ਸਾਧਨ ਨਹੀਂ। ਇਮੀਡੀਏਟਲੀ ਸਰਕਾਰ ਨੂੰ ਐਲਾਨ ਕਰਨਾ ਚਾਹੀਦਾ ਉਹਨਾਂ ਵਾਸਤੇ ਮੁਆਵਜ਼ਾ। ਤੇ ਸਰਕਾਰ ਨੂੰ ਵੈਸੇ ਤਾਂ ਅਖਲਾਕੀ ਤੌਰ ਤੇ ਅਸਤੀਫਾ ਦੇਣਾ ਚਾਹੀਦਾ ਹੈ, ਪਰ ਤੁਹਾਨੂੰ ਪਤਾ ਇਹਨਾਂ ਨੇ ਕਿਹੜੀ ਅਸਤੀਫਾ ਦੇਣਾ ਹੈਗਾ। ਇਹ ਤਾਂ ਝੂਠ ਰੋੜ ਸਕਦੇ ਨੇ, ਗੱਪ ਮਾਰ ਸਕਦੇ, ਨਵਾਂ ਕੋਈ ਹੋਰ ਬਹਾਨਾ ਕੱਢ ਲੈਣਗੇ। ਮੈਂ ਤਾਂ ਹੁਣ ਵੀ ਦੱਸਿਆ, ਕਹਿੰਦੇ ਕਹਿ ਰਹੇ ਨੇ ਜੀ ਸ਼ਰਾਬ ਇੱਥੋਂ ਦੀ ਸੀ, ਲੋਕਲ ਸ਼ਰਾਬ ਸੀ। ਹੁਣ ਬਹਾਨੇ ਜਦ ਆਪ ਜਿਹੜੇ ਨੇ, ਜਿਹੜੇ ਵਿਚਾਰੇ ਜਿਨ੍ਹਾਂ ਦੇ ਜਿਹੜੇ ਪ੍ਰਭਾਵਿਤ ਲੋਕ ਨੇ, ਜਦੋਂ ਉਹ ਕਹਿ ਰਹੇ ਨੇ ਹਰਿਆਣੇ ਦੀ ਸ਼ਰਾਬ ਹੈ, ਹੁਣ ਇਹ ਉਹਨੂੰ ਪੰਜਾਬ ਦੀ ਬਣਾਉਣ 'ਚ ਲੱਗੇ ਹੋਏ ਨੇ। ਇਹਨਾਂ ਦੀ ਪਹਿਲਾਂ ਤਾਂ ਕੋਸ਼ਿਸ਼ ਇਹ ਹੈ। ਤੇ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੇ ਵਿੱਚ ਨਿਆਂ ਦਾ ਰਾਜ ਲੈ ਕੇ ਆਵਾਂਗੇ, ਇੱਥੇ ਸੱਚ ਦਾ ਬੋਲਬਾਲਾ ਹੋਊਗਾ, ਅੱਜ ਤੁਸੀਂ ਉਹਦਾ ਅੰਦਾਜ਼ਾ ਦੇਖ ਲਓ ਵੀ ਇਸ ਤੋਂ ਮਾੜਾ ਹਾਲ ਪੰਜਾਬ ਦਾ ਕਦੇ ਨਹੀਂ ਹੋਇਆ ਜੋ ਇਹਨਾਂ ਦੇ ਰਾਜ 'ਚ ਹੋਇਆ। ਤੇ ਲੋਕਾਂ ਨੂੰ ਜਿਹੜਾ ਇਹਨਾਂ ਨੂੰ ਜਿਹੜਾ ਹੈ, ਮੈਂ ਸਮਝਦਾ ਸਮਾਂ ਆ ਗਿਆ, ਆਉਣ ਵਾਲੇ ਸਮੇਂ 'ਚ ਆ 2 ਮਹੀਨਿਆਂ ਨੂੰ ਚੋਣਾਂ ਹੋਣੀਆਂ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ।
ਢੀਂਡਸਾ ਸਾਹਿਬ, ਕੱਲ੍ਹ ਪ੍ਰਸ਼ਾਸਨ ਨੇ ਜਾਂਚ ਕਮੇਟੀ ਵੀ ਬਣਾਈ।
ਜਾਂਚ ਕਮੇਟੀ ਦਾ ਟਾਈਮ ਟਪਾਉਣ ਨੂੰ ਹੈ।
ਜਾਂਚ ਕਮੇਟੀ ਸਿਰਫ ਟਾਈਮ ਟਪਾਉਣ ਨੂੰ ਹੈ। ਉਹਨਾਂ ਨੂੰ ਇਹ ਹੈ ਵੀ ਹਫਤੇ 10 ਦਿਨ ਚ ਲੋਕ ਭੁੱਲ ਜਾਣਗੇ ਤੇ ਉਹਨੇ ਨੂੰ ਫਿਰ ਜੋ ਮਰਜ਼ੀ ਇਹ ਚਾਹੁੰਦੇ ਨੇ ਕਰ ਲੈਣਗੇ।
ਹੁਣ ਤਾਂ ਚੋਣ ਜਾਬਤਾ ਲੱਗਿਆ ਹੈ, ਬਿਊਰੋਕ੍ਰੇਸੀ ਦੇ ਹੱਥ ਸਿਸਟਮ ਹੈ, ਪੋਲੀਟੀਕਲ ਪ੍ਰੈਸ਼ਰ ਤੁਸੀਂ ਸਮਝਦੇ ਹੋ?
ਨਹੀਂ, ਦੇਖੋ ਗੱਲ ਚਾਹੇ ਬਿਊਰੋਕ੍ਰੇਸੀ ਦੇ, ਸਰਕਾਰ ਤਾਂ ਰਹਿਣੀ ਇਹੀ ਹੈ ਇਹਨਾਂ ਦਾ। ਸਰਕਾਰ ਤਾਂ ਜਿੱਤੇ ਸਾਲ ਦਾ ਪਿਆ, ਬਿਊਰੋਕ੍ਰੇਸੀ ਤਾਂ ਦਬਾਅ ਥੱਲੇ ਹੁੰਦੀ ਹੈ, 2 ਮਹੀਨੇ ਬਾਅਦ ਫਿਰ ਉਹੀ ਨੇ ਲੋਕ।
ਸਰ, ਦੋ ਬੰਦਿਆਂ ਦੇ ਪਰਚੇ ਦਿੱਤੇ, ਤੁਸੀਂ ਸਮਝਦੇ ਵੀ ਉਹੀ ਮੇਨ ਨੇ ਕਿ ਅੱਗੇ ਵੀ ਚੇਨ ਹੋ ਸਕਦੀ ਹੈ?
ਦੇਖੋ ਚੇਨ, ਇੱਕ ਤਾਂ ਜਿਹੜੇ ਲੋਕ ਲਿਆ ਸ਼ਰਾਬ ਵੇਚ ਰਹੇ ਨੇ ਉਹ ਦੋਸ਼ੀ ਹੋ ਗਏ, ਇੱਕ ਜਿਨ੍ਹਾਂ ਦੇ ਨੱਕ ਥੱਲੇ ਹੋ ਰਿਹਾ ਇਹ, ਕੀ ਉਹ ਦੋਸ਼ੀ ਨਹੀਂ ਹੈਗੇ? ਸਰਕਾਰ ਦਾ ਕੋਈ ਰੋਲ ਨਹੀਂ। ਰੋਕਣਾ ਜਿਹੜੀ ਹੈ 2 ਨੰਬਰ ਦੀ ਸ਼ਰਾਬ, ਇਹ ਸਰਕਾਰ ਦਾ ਕੰਮ ਹੈ। ਤੇ 2 ਨੰਬਰ ਦੀ ਤੇ ਨਕਲੀ ਸ਼ਰਾਬ ਵਿਕ ਰਹੀ ਹੈ, 2 ਨੰਬਰ ਦੇ ਨਾਲ ਨਾਲ ਨਕਲੀ ਵੀ, ਦੋਨੇ ਚੀਜ਼ਾਂ ਨੇ। ਸੋ ਇਹ ਬਹੁਤ ਗੰਭੀਰ ਜਿਹੜਾ ਹੈ ਇਲਜ਼ਾਮ ਹੈ ਤੇ ਹੋ ਰਿਹਾ ਮੁੱਖ ਮੰਤਰੀ ਦੇ ਆਪਦੇ ਜ਼ਿਲ੍ਹੇ 'ਚ ਤੇ Finance, Excise and Taxation Minister ਦੇ ਆਪਦੇ ਹਲਕੇ 'ਚ। ਹੁਣ ਇਦੋਂ ਵੱਧ ਕੀ ਤਰਾਸਦੀ ਹੋ ਸਕਦੀ ਹੈ?
ਅਜੇ ਤੱਕ ਕੋਈ ਬਿਆਨ ਵੀ ਨਹੀਂ ਆਇਆ ਸਰ ਕਿਸੇ ਚੀਜ਼ ਦਾ।
ਉਹਨਾਂ ਨੇ ਦੇਣਾ ਵੀ ਨਹੀਂ ਕਿਉਂਕਿ
ਤੁਸੀਂ ਕਿਸ ਤਰ੍ਹਾਂ ਦੀ ਜਾਂਚ ਦੀ ਮੰਗ ਕਰਦੇ ਹੋ?
ਦੇਖੋ, ਅਸੀਂ ਤਾਂ ਕਹਿੰਦੇ ਆ ਵੀ ਘੱਟੋ ਘੱਟ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਉਂਕਿ ਸਰਕਾਰ ਦੀ ਜੋ ਤੰਤਰ ਹੈ, ਸਰਕਾਰੀ ਤੰਤਰ, ਪੁਲਿਸ ਤੰਤਰ, ਉਹਦੇ ਉੱਤੇ ਸਾਨੂੰ ਕੋਈ ਵਿਸ਼ਵਾਸ ਨਹੀਂ ਹੈ। ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਤੇ ਸੱਚ ਦਾ ਸੱਚ, ਪਾਣੀ ਦਾ ਪਾਣੀ ਜਿਹੜਾ ਹੈ, ਦੁੱਧ ਦਾ ਦੁੱਧ ਹੋਣਾ ਚਾਹੀਦਾ।
ਹਾਂ ਸੋਈ ਸਾਹਿਬ, ਤੁਸੀਂ ਚੀਮਾ ਸਾਹਿਬ ਦੇ OSD ਹੋ, ਕੀ ਕਹੋਗੇ ਜਿਸ ਤਰੀਕੇ ਨਾਲ ਤੁਹਾਡੇ ਹਲਕੇ ਦੇ ਵਿੱਚ ਮੌਤਾਂ ਵੱਧ ਰਹੀਆਂ ਨੇ, ਕਿ ਸ਼ਰਾਬ ਦੀ ਗੱਲ ਕਹਿ ਰਹੇ ਨੇ ਲੋਕ ਵੀ ਦੇਸੀ ਸ਼ਰਾਬ ਸੀ, ਸਸਤੀ ਕਰਕੇ ਜਿਹੜੀ ਖਰੀਦਦੇ ਸੀਗੇ ਤੇ ਉਹ ਵਿਕ ਰਹੀ ਸੀ, ਉਹ ਪੀ ਕੇ ਡੈਥ ਹੋਈ ਹੈ?
ਦੇਖੋ, ਜਿਹੜੀ ਇਹ ਘਟਨਾ ਵਾਪਰੀ ਹੈ, ਅਣਸੁਖਾਵੀ ਘਟਨਾ, ਬਹੁਤ ਹੀ ਮੰਦਭਾਗੀ ਘਟਨਾ ਹੈਗੀ। ਇਹਦੇ ਵਿੱਚ ਜਿਹੜੇ ਵੀ ਕੋਈ ਕਸੂਰਵਾਰ ਨੇ, ਜਿਹਨੇ ਵੀ ਕੋਈ ਸਸਤੀ ਸ਼ਰਾਬ ਦੇ ਲਾਲਚ ਆ ਕੇ ਜ਼ਹਿਰੀਲੀ ਚੀਜ਼ ਕੋਈ ਵੇਚੀ ਹੈ, ਉਹ 'ਤੇ ਕਾਰਵਾਈ ਹੋ ਗਈ, ਪਰਚਾ ਹੋ ਗਿਆ, ਉਹਦੇ ਉੱਪਰ ਪ੍ਰਸ਼ਾਸਨ ਕਾਰਵਾਈ ਕਰ ਰਿਹਾ। ਉਹ ਦੋਸ਼ੀ ਕੋਈ ਬਖਸ਼ਿਆ ਨਹੀਂ ਜਾਊਗਾ। ਜਾਂਚ ਕਮੇਟੀ ਬਣ ਗਈ ਜਿਹੜੀ 72 ਘੰਟਿਆਂ ਦੇ ਵਿੱਚ ਵਿੱਚ ਜਾਂਚ ਦੇ ਵਿੱਚ ਜਿਹੜੇ ਦੋਸ਼ੀ ਪਾਏ ਜਾਣਗੇ, ਉਹ 'ਤੇ ਕਾਰਵਾਈ ਕੀਤੀ ਜਾਊਗੀ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ।
ਢੀਂਡਸਾ ਸਾਹਿਬ ਨੇ ਜੁਡੀਸ਼ੀਅਲੀ ਇਨਕੁਆਇਰੀ ਦੀ ਮੰਗ ਕੀਤੀ ਹੈ, ਕਹਿੰਦੇ ਵੀ ਬਿਊਰੋਕ੍ਰੇਸੀ ਨੇ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਸ਼ਰਾਬ ਵਿਕ ਰਹੀ ਹੈ, ਕਹਿੰਦੇ ਕੰਮ ਕਾਰਵਾਈ ਨਹੀਂ ਕੀਤੀ ਹੈਗੀ ਪਹਿਲਾਂ ਕਦੇ।
ਦੇਖੋ, ਟੀਮਾਂ ਬਣ ਗਈਆਂ, ਜਿਸ ਤਰ੍ਹਾਂ ਵੀ ਹੋਊਗਾ, ਜੁਡੀਸ਼ਲੀ ਹੋਊਗੀ ਉਹ ਵੀ ਨਹੀਂ ਸਰਕਾਰ ਲੱਗੇ, ਸਾਡੇ ਚੇਅਰਮੈਨ ਸਾਹਿਬ ਬਣੇ ਨੇ, ਐਸਡੀਐਮ ਸਾਹਿਬ ਨੇ ਕਿ ਉੱਥੋਂ ਡਿਪਟੀ ਸਾਹਿਬ ਨੇ ਜਿਹੜੇ ਵਾਲੇ, ਉਹਨਾਂ ਦੀ ਕਮੇਟੀ ਬਣੀ, ਜਾਂਚ ਕਮੇਟੀ। ਜਿਹੜਾ ਵੀ ਦੋਸ਼ੀ ਪਾਇਆ ਜਾਊਗਾ ਉਹਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਮੈਂ ਇੱਥੇ ਜਿਹੜੇ ਵੀ ਸਾਡੇ ਦਾਖਲ ਨੇ ਮਰੀਜ਼ ਨੇ, ਜਿਹੜੇ ਕੁਛ ਦਿੱਕਤਾਂ ਆ ਰਹੀਆਂ ਸੀ, ਉਹਨਾਂ ਦਾ ਪਤਾ ਲੈਣ ਲਈ ਪਹੁੰਚੇ ਸੀ। ਉਹ 4 ਮਰੀਜ਼ ਨੇ ਜਿਹੜੇ ਉਹ ਠੀਕ ਨੇ, ਸਟੇਬਲ ਨੇ ਹੁਣ, ਤੇ ਜਿਹੜੇ ਪਹਿਲਾਂ ਡੈਥ ਹੋ ਗਈ 7 ਦੀ, ਉਹਨਾਂ ਦੀ ਡੈੱਡ ਬੋਡੀਆਂ ਇੱਥੇ ਉਹ ਸੰਸਕਾਰ ਦੀ ਤਿਆਰੀ ਕਰ ਰਹੇ ਹੈਗੇ। ਜਿਸ ਤਰ੍ਹਾਂ ਦੀ ਕੋਈ ਮਦਦ ਹੈ ਸਰਕਾਰ ਵੱਲੋਂ ਉਹ ਪੂਰੇ ਤੌਰ ਤੇ ਕੀਤੀ, ਸਰਕਾਰ ਵੱਲੋਂ ਵੀ ਨਿੱਜੀ ਤੌਰ ਤੇ ਵੀ ਚੀਮਾ ਸਾਹਿਬ ਨੇ, ਮੰਤਰੀ ਸਾਹਿਬ ਨੇ, ਉਹ ਬਾਹਰ ਨੇ ਅੱਜ ਗਏ ਹੋਏ ਨੇ, ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ।
ਪਰਿਵਾਰ ਮੁਆਵਜ਼ੇ ਦੀ ਮੰਗ ਕਰ ਰਹੇ ਨੇ, ਉਹਨਾਂ ਦਾ ਕੀ ਕੁਝ ਹੋ ਸਕਦਾ ਮੁਆਵਜ਼ੇ ਦੀ?
ਉਹ ਮੀਟਿੰਗ ਚੱਲਦੀ ਹੈ। ਦੇਖੋ ਡੀ ਸਾਹਿਬ, ਜਿੰਨਾ ਵੀ ਮੁਆਵਜ਼ਾ ਹੋਊਗਾ ਨਾ, ਉਹ ਮੁਆਵਜ਼ੇ ਦੀ ਗੱਲ ਵੀ ਕਰ ਰਹੇ ਹਾਂ, ਮੁਆਵਜ਼ਾ ਦੇ ਰਹੇ ਹਾਂ। ਤੇ ਬਾਅਦ ਦੇ ਵਿੱਚ ਵੀ ਹੁਣ ਦੇਖੋ ਤੁਹਾਨੂੰ ਪਤਾ ਕੋਡ ਲੱਗਿਆ ਹੈਗਾ ਵੀ ਅਸੀਂ ਕੁਝ ਵੀ ਅਨਾਉਂਸ ਨਹੀਂ ਕਰ ਸਕਦੇ। ਪਰਿਵਾਰ ਦੇ ਨਾਲ ਨਿੱਜੀ ਤੌਰ ਤੇ ਵੀ ਖੜ੍ਹੇ ਹਾਂ, ਸਰਕਾਰ ਵੱਲੋਂ ਪਰਿਵਾਰ ਦੇ ਨਾਲ ਖੜ੍ਹੇ ਹਾਂ।
ਕਾਫੀ ਦਾਰੂ ਮਿਲੀ ਸੀ ਜੀ, ਪਰ ਪੁਖਤਾ ਸਬੂਤ ਨਹੀਂ ਮਿਲੇ ਵੀ ਕਿਸ ਵੱਲੋਂ ਮਿਲੇ ਹੈ
ਦਾਰੂ ਕਿੱਥੋਂ ਦੀ ਹੈ, ਪੰਜਾਬ ਦੀ ਹੈ,
ਦੇਖੋ,
ਤਾਂ ਦੀ।
ਹਰਿਆਣੇ ਦੀ ਹੈ, ਦੇਸ਼ੀ?
ਜਿਹੜੀ ਜਾਂਚ ਕਮੇਟੀ ਬੈਠੀ ਆ ਉਹ ਇਸੇ ਕਰਕੇ ਆ, ਪੰਜ ਬੰਦੇ ਦੀ ਕਮੇਟੀ ਬਣਾਈ ਹੈਗੀ ਵੀ ਕਿੱਥੋਂ ਸ਼ਰਾਬ ਆਈ ਹੈ, ਜ਼ਹਿਰੀਲੀ ਸ਼ਰਾਬ ਕਿੱਥੇ ਬਣਦੀ ਹੈ, ਕਿੱਥੋਂ ਤਿਆਰ ਹੁੰਦੀ ਹੈ, ਕਿਹੜੇ ਕਿਹੜੇ ਬੰਦੇ ਦੋਸ਼ੀ ਨੇ ਜਿਹੜੇ ਇਹਨੂੰ ਵੇਚਦੇ ਨੇ, ਕਿੰਨੇ ਟਾਈਮ ਤੋਂ ਵੇਚ ਰਹੇ ਨੇ।
ਸਰ, ਸਿਰਫ ਇਹ ਕਰਿੰਦੇ ਦੀ ਕਾਰਵਾਈ ਕੀਤੀ ਜਾਊਗੀ ਜਾਂ ਅੱਗੇ ਚੇਨ ਨੂੰ ਵੀ ਫੜਿਆ ਜਾਊਗਾ?
ਇਹ ਪੂਰੀ ਚੇਨ ਜਿੱਥੇ ਤੱਕ ਬਣਦੀ ਹੈ, ਕਰਿੰਦੇ ਨੇ ਜਿਹੜੇ ਲਿਆ ਰਹੇ ਨੇ ਜਾਂ ਜਿਹੜੇ ਵੀ ਕੋਈ ਦੋਸ਼ੀ ਨੇ ਜਿੱਥੋਂ ਤਿਆਰ ਕਰਕੇ ਵੇਚ ਰਹੇ ਨੇ, ਸਭ ਤੇ ਕਾਰਵਾਈ ਹੋਊ।
ਠੀਕ ਹੈ।